ਐਸੋਸੀਏਸ਼ਨ ਇਕੱਠੀ ਹੋਈ ਹੈ, ਕਿੱਦਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੀਡੀਆ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਉਣ ਤੇ। ਅੱਜ ਇੱਕ ਹੋਟਲ ਐਸੋਸੀਏਸ਼ਨ ਦਾ ਪੂਰਾ ਵਫਦ ਅੱਜ ਆਏ ਨੇ। ਇਹਨਾਂ ਨੇ ਮੁਸ਼ਕਲ ਦੱਸੀ ਹੈ ਕਿ ਇਹਨਾਂ ਨੂੰ ਜਿਹੜੇ ਬਲੈਕਮੇਲਰ ਬਹੁਤ ਤੰਗ ਕਰ ਰਹੇ ਨੇ, ਇਹਨਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀ ਪੰਜਾਬ ਸਰਕਾਰ ਹੈ, ਮਾਨ ਸਰਕਾਰ ਹੈ, ਵਪਾਰੀਆਂ ਦੇ ਹੱਕ 'ਚ ਹੈ ਤੇ ਵਪਾਰੀਆਂ ਦੇ ਨਾਲ ਹੈ। ਜਿਹੜੀ ਮੁਸ਼ਕਲ ਇਹਨਾਂ ਨੂੰ ਆਂਦੀ ਹੈ, ਉਹ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਇਹਨਾਂ ਨੂੰ ਵਿਸ਼ਵਾਸ ਦਿਵਾਇਆ ਤੇ ਅਸੀਂ ਅੱਜ ਕੰਪਲੇਂਟ ਦੇਣ ਆਏ ਆ। ਸਾਡੇ ਐਸਐਸਪੀ ਵਿਜੀਲੈਂਸ ਨੇ ਸਰਦਾਰ ਲਖਬੀਰ ਸਿੰਘ ਜੀ, ਉਹਨਾਂ ਨੂੰ ਆ ਕੇ ਰਿਕੁਐਸਟ ਕਰਾਂਗੇ ਕਿ ਜਿਵੇਂ ਤੁਸੀਂ ਪਿੱਛੇ ਵੀ ਇੱਕ ਸ਼ਰਮਾ ਨਾਂ ਦਾ ਜਿਹੜਾ ਬਲੈਕਮੇਲਰ ਫੜ ਕੇ ਅੰਦਰ ਦਿੱਤਾ, ਇਸ ਤਰ੍ਹਾਂ ਹੀ ਜਿਹੜੀ ਕਾਰਵਾਈ ਦੇ ਨਾਲ ਠੱਲ ਪੈਣੀ ਹੈ, ਕਿਉਂਕਿ ਜਿਹੜੇ ਐਮਟੀਬੀ ਡਿਪਾਰਟਮੈਂਟ ਦੇ ਥੱਲੇ ਜਿਹੜੇ ਛੋਟੇ ਮੱਛੀਆਂ ਨੇ ਜਾਂ ਉਹਨਾਂ ਦੀ ਜਿਹੜੀ ਸਾਂਠ ਗਾਂਠ ਜਿਹੜੀ ਬਲੈਕਮੇਲਰਾਂ ਦੇ ਨਾਲ ਹੈ, ਕਿਸ ਸਿਸਟਮ ਦੇ ਵਿੱਚ ਇਹਨਾਂ ਨੂੰ ਬਲੈਕਮੇਲਰ ਬਲੈਕਮੇਲ ਕਰਦੇ ਨੇ, ਇਹਨਾਂ ਨੂੰ ਪਰੇਸ਼ਾਨ ਕਰਦੇ ਨੇ। ਕੱਲ ਤੇ ਮੈਨੂੰ ਉਹਨਾਂ ਨੇ ਇੱਕ ਵੀਡੀਓ ਦਿਖਾਈ, ਉਹਦੇ 'ਚ ਇਹਨਾਂ ਨੂੰ ਇੱਕ ਦੇਖੋ, ਇਹਦੇ ਦੋ ਹੋਟਲ ਨੇ, ਚੰਗੇ ਭਲੇ ਪਰਿਵਾਰ ਦਾ, ਇਹਨਾਂ ਆੜਤ ਦਾ ਕੰਮ ਹੈ, ਬਿਜ਼ਨਸ ਕਲਾਸ ਫੈਮਿਲੀ ਹੈ। ਮੇਰੇ ਹਿਸਾਬ ਨਾਲ ਲਾਸਟ 30 ਈਅਰ ਤੋਂ ਤੇ ਇਹਨਾਂ ਨੂੰ ਸਾਡਾ ਪਰਿਵਾਰ ਜਾਣਦਾ। ਇਹਨਾਂ ਨੂੰ ਕੱਲ ਇੱਕ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਇਹ ਦੇਹ ਵਪਾਰ ਦਾ ਧੰਦਾ ਕਰਦੇ ਨੇ। ਮਤਲਬ ਤੁਸੀਂ ਦੇਖੋ, ਕੋਈ ਤੁਹਾਡੇ ਕੋਲ ਪ੍ਰੂਫ ਹੈ ਜਾਂ ਤੁਹਾਡੇ ਕੋਲ ਕੋਈ ਆਪਣਾ ਕੋਈ ਤੁਸੀਂ ਕੋਈ ਵਿੱਚ ਡਾਟਾ ਲਾਇਆ ਵਾ? ਤੁਸੀਂ ਇੱਕ ਬੰਦੇ ਨੂੰ ਤੁਸੀਂ ਇੱਕ ਰਾਹ ਚਲਦੀ ਵੀਡੀਓ ਬਣਾ ਕੇ ਤੁਸੀਂ ਦੇਹ ਵਪਾਰ ਦਾ ਧੰਦੇ ਵਾਸਤੇ ਕਿਸ ਤਰ੍ਹਾਂ ਤੁਸੀਂ ਤੇ ਉੱਤੇ ਐਲੀਗੇਸ਼ਨ ਲਾਤਾ? ਅਗਲੇ ਦੀ ਫੈਮਿਲੀ, ਅਗਲੇ ਦੀ ਵਾਈਫ, ਅਗਲੇ ਦਾ ਜੀਜਾ ਜੀ, ਸਾਰੇ ਪਰਿਵਾਰਾਂ ਦੇ ਫੋਨ ਆਏ ਕਿ ਮਤਲਬ ਆਪਾਂ ਕੀ ਕਰਦੇ ਪਏ ਆ। ਤੇ ਮਤਲਬ ਇਸ ਤਰ੍ਹਾਂ ਦਾ ਕਿਸੇ ਤੇ ਐਲੀਗੇਸ਼ਨ, ਸਾਨੂੰ ਮੀਡੀਆ ਨੂੰ ਵੀ, ਪਰਿਵਾਰਾਂ ਨੂੰ ਵੀ ਦੇਖਣਾ ਚਾਹੀਦਾ ਕਿ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਅਪਰੋਚ ਕਰੇ, ਕਿਉਂਕਿ ਮੀਡੀਆ ਬੜੀ ਵੱਡੀ ਤਾਕਤ ਹੈ। ਮੀਡੀਆ ਦੇ ਨਾਲ ਜੇ ਮੀਡੀਆ ਐਡਰੈਸ ਕਰਦੇ ਆ, ਤੁਹਾਡਾ ਵੀ ਫਰਜ਼ ਹੈ ਉਹਨਾਂ ਨੂੰ ਇੱਕ ਦੇਖਣਾ ਕਿ ਇਹ ਬੰਦੇ ਕਿਸੇ ਨੂੰ ਬਲੈਕਮੇਲ ਤੇ ਨਹੀਂ ਕਰ ਰਹੇ, ਕਿਉਂਕਿ ਤੁਹਾਡੀ ਪਾਵਰ ਦੇ ਨਾਲ ਉਹਨਾਂ ਦੀ ਪਾਵਰ ਡਬਲ ਹੋ ਜਾਂਦੀ ਹੈ। ਤੇ ਇਸ ਚੀਜ਼ ਦਾ ਥੋੜਾ ਜਿਹਾ ਤੁਹਾਨੂੰ ਮੇਰੀ ਭਰਾਵਾਂ ਦੇ ਤੌਰ ਤੇ ਰਿਕੁਐਸਟ ਹੈ ਮੀਡੀਆ ਨੂੰ ਵੀ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਨਾ ਆਪਣਾ ਕੀਤਾ ਜਾਵੇ। ਤੇ ਇਹ ਅਸੀਂ ਅੱਜ ਐਸਐਸਪੀ ਸਾਹਿਬ ਦੇ ਕੋਲ ਪੇਸ਼ ਹੋ ਕੇ ਇਹਨਾਂ ਨੂੰ ਮਿਲਾਨੇ ਆ।
ਬਲੈਕਮੇਲਿੰਗ ਕਰਦੇ ਕਿਸ ਤਰ੍ਹਾਂ ਜੀ? ਕੀ ਮੰਗ ਹੈ, ਮੰਗ ਕੀ ਕਰਦੇ ਨੇ?
ਇਹਨਾਂ ਦਾ ਕੀ ਹੈ, ਜੋ ਇਹਨਾਂ ਨੇ ਮੈਨੂੰ ਦੱਸਿਆ ਕਿ ਸਾਨੂੰ ਦੇਖੋ, ਅੱਜ ਕਾਰਪੋਰੇਸ਼ਨ ਤੋਂ ਨਕਸ਼ਾ ਪਾਸ ਹੈ, ਕਾਰਪੋਰੇਸ਼ਨ ਤੋਂ ਨਕਸ਼ਾ ਪਾਸ ਹੈ, ਪ੍ਰਾਪਰਟੀ ਟੈਕਸ ਹੈ, ਜੀਐਸਟੀ ਪੇਡ ਨੇ, ਸਾਡੇ ਵਪਾਰੀ ਵਰਗ ਨੇ। ਤੇ ਅੱਜ ਉਹ ਬਲੈਕਮੇਲ ਕੀ ਕਰਦੇ? ਦੇਖੋ, 100% ਕੋਈ ਵੀ ਠੀਕ ਨਹੀਂ, ਸਾਡਾ ਅੰਮ੍ਰਿਤਸਰ ਨਹੀਂ, ਪੂਰਾ ਪੰਜਾਬ ਹੋਵੇ ਚਾਹੇ ਹਿੰਦੁਸਤਾਨ ਹੋਵੇ, ਕਿ 100% ਐਫੀਸ਼ੀਐਂਟ ਕੋਈ ਵੀ ਨਹੀਂ ਹੁੰਦਾ। 19 21 ਥੋੜਾ ਬਹੁਤਾ ਕੋਈ ਨਾ ਕੋਈ ਵਪਾਰੀ ਵਰਗ ਦਾ ਉਹੀ ਨੁਕਤਾ ਚੀਨੀ ਲੱਭ ਕੇ ਇਹਨਾਂ ਨੂੰ ਉਹ ਚੁੰਡੀ ਮਾਰਦੇ ਨੇ। ਤੇ ਵਪਾਰੀ ਬੰਦਾ ਅੱਗੇ ਡਰਿਆ ਹੁੰਦਾ, ਅੱਗੇ ਪਰੇਸ਼ਾਨ ਹੁੰਦਾ ਕਿ ਮੈਨੂੰ ਕੋਈ ਮਹਿਕਮਾ ਜਾਂ ਵਪਾਰੀ ਵਰਗ ਇਹੀ ਕਹਿ ਰਿਹਾ ਕਿ ਦੇਖੋ, ਅਸੀਂ ਜੀਐਸਟੀ ਪੇਡ ਆ, ਅਸੀਂ ਟੈਕਸ ਪੇਅਰ ਬੰਦੇ ਆ, ਪੰਜਾਬ ਦੀ ਗਵਰਨਮੈਂਟ ਨੂੰ ਅਸੀਂ ਸਾਥ ਦਿੰਦੇ ਆ, ਸਹਿਯੋਗ ਦਿੰਦੇ ਆ।
ਕੀਤੀ ਜਾਂਦੀ ਵਪਾਰੀ ਤੋਂ?
ਸਿਰਫ ਔਰ ਸਿਰਫ ਸਾਨੂੰ ਇਹ ਜਿਹੜੇ ਬਲੈਕਮੇਲਰ ਤੰਗ ਕਰਦੇ ਆ, ਇਹਨਾਂ ਨੂੰ ਸਾਨੂੰ
ਬਲੈਕਮੇਲਰ ਸਰ ਉਹ ਡਿਮਾਂਡ ਕੀ ਹੁੰਦੀ?
ਸਰ, ਮੰਗਦੇ ਕੀ, ਡਿਮਾਂਡ ਕੀ ਹੁੰਦੀ ਉਹਨਾਂ ਦੀ?
ਉਹਨਾਂ ਦੀ ਡਿਮਾਂਡ ਮੇਨ ਫਾਈਨੈਂਸਿੰਗ ਹੀ ਹੁੰਦੀ ਹੈ। ਅਗਲਾ ਬੰਦਾ 5 ਲੱਖ ਰੁਪਈਆ, ਇਹਨੇ ਮੈਨੂੰ ਦੱਸਿਆ ਕਿ ਉਹ 5 ਲੱਖ ਰੁਪਈਆ ਮੰਗਦਾ ਸੀ।
ਪ੍ਰਾਈਵੇਟ ਬੰਦੇ ਨੇ ਜਾਂ ਸਰਕਾਰੀ ਜੋਬ?
ਨਹੀਂ ਨਹੀਂ, ਪ੍ਰਾਈਵੇਟ ਬੰਦੇ ਨੇ, ਪ੍ਰਾਈਵੇਟ ਬੰਦੇ ਨੇ। ਇਹ ਪ੍ਰਾਈਵੇਟ ਬੰਦਿਆਂ ਨੇ ਇੱਕ ਨੈਕਸਸ ਬਣਾ ਲਿਆ, ਕਿਉਂਕਿ ਇਹ ਕਾਰਪੋਰੇਸ਼ਨ ਜਾਂ ਟਰਸਟ ਦੇ ਇੰਟਰਨਲੀ ਕਿਸੇ ਛੋਟੇ ਲੈਵਲ ਦੇ ਬੰਦਿਆਂ ਨਾਲ ਰਲ ਕੇ ਉਹ ਇਹਨਾਂ ਨੂੰ ਟਰੈਕ ਕਰਕੇ ਕਿ ਇਹ ਕਿਸ ਪਾਸੋਂ ਗਲਤ ਨੇ ਤੇ ਉਹਨਾਂ ਨੂੰ ਉਹੀ ਚੀਜ਼ ਤੋਂ ਫੜ ਕੇ ਇਹਨਾਂ ਨੂੰ ਮੀਡੀਆ ਦਾ ਪ੍ਰੈਸ਼ਰ, ਆਪਣਾ ਪ੍ਰੈਸ਼ਰ, ਵੀਡੀਓ ਪਾਉਣ ਦਾ ਪ੍ਰੈਸ਼ਰ, ਪਰੇਸ਼ਾਨ ਕਰਦੇ ਨੇ, ਕਿਉਂਕਿ ਐਮਟੀਵੀ ਡਿਪਾਰਟਮੈਂਟ ਜਾਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਜਾ ਕੇ ਕੰਪਲੇਂਟਾਂ ਕਰਦੇ ਨੇ, ਸੀਐਮ ਸਾਹਿਬ ਦੇ ਪੋਰਟਲ ਤੇ ਪਾਉਂਦੇ ਨੇ। ਵਪਾਰੀ ਬੰਦਾ ਪਰੇਸ਼ਾਨ ਹੋ ਜਾਂਦਾ। ਵਪਾਰੀ ਬੰਦਾ ਦੇਖੋ ਇੰਨਾ ਨਹੀਂ ਜਾ ਸਕਦਾ ਅੱਗੇ ਪਿੱਛੇ, ਉਹਨੂੰ ਇੰਨਾ ਪਰੇਸ਼ਾਨੀ ਲੱਗਦੀ ਹੈ। ਅਗਲਾ ਸਵੇਰ ਤੋਂ ਲੈ ਕੇ ਰਾਤ ਤੱਕ 12 ਘੰਟੇ 9 ਮਾਸ ਦੀ ਕਮਾਈ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ। ਤੁਸੀਂ ਦੇਖੋ ਅੱਜ ਹੋਟਲ ਇੰਡਸਟਰੀ, ਮੈਂ ਜਦੋਂ ਦਾ ਇਹ ਬਾਰਡਰ ਤੇ ਲੜਾਈ ਲੱਗੀ ਹੈ, ਅੱਜ ਤੱਕ ਹੋਟਲ ਇੰਡਸਟਰੀ ਸਰਵਾਈਵ ਕਰ ਰਹੀ ਹੈ। ਤੁਸੀਂ ਦੇਖੋ ਇਹਨਾਂ ਦੇ ਜਿਹਦੇ 30 ਕਮਰੇ ਆ ਉਹਦੇ 3 ਲੱਗ ਰਹੇ ਆ, ਜਿਹਦੇ 40 ਕਮਰੇ ਉਹਦੇ 4 ਲੱਗ ਰਹੇ, 10% ਆਕੂਪੈਂਸੀ ਨਹੀਂ ਹੈਗੀ ਤੇ ਵਪਾਰੀ ਵਰਗ ਅੱਗੇ ਪਰੇਸ਼ਾਨ ਹੈ ਤੇ ਇਹ ਚੀਜ਼ ਇਹਨਾਂ ਨੂੰ ਹੋਰ ਅੱਗੇ ਆਂਦੀ ਪਈ ਹੈ ਤੇ ਇਸ ਚੀਜ਼ ਦਾ ਅਸੀਂ ਸਰ ਨੂੰ ਰਿਕੁਐਸਟ ਕਰਨ ਆਏ ਹਾਂ।
ਵਿਭਾਗ ਨੂੰ ਮਿਲਿਆ ਜਾਏਗਾ ਉਹਨਾਂ ਨੂੰ?
ਸਾਰੇ ਵਿਭਾਗਾਂ ਨੂੰ ਮਿਲਿਆ ਜਾਏਗਾ।
ਬਲੈਕਮੇਲਿੰਗ ਤੋਂ ਬਚਣਾ।
ਅਸੀਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਮਿਲਾਂਗੇ, ਪੁਲਿਸ ਕਮਿਸ਼ਨਰ ਜੀ ਨੂੰ ਵੀ ਮਿਲਾਂਗੇ। ਆਪਾਂ ਜਿਹੜੀ ਇਸ ਵੇਲੇ ਜਿਹੜੀ ਮੇਨ ਹੈਗਾ ਕਿ ਜਿਹੜਾ ਲਖਬੀਰ ਭਾਜੀ ਇਸ ਵੇਲੇ ਇਹਨਾਂ ਲਈ ਮਸੀਹਾ ਬਣੇ ਨੇ, ਕਿਉਂਕਿ ਇਹਨਾਂ ਨੇ ਇੱਕ ਪਹਿਲੀ ਵਾਰੀ ਹੋਇਆ ਕਿ ਕਿਸੇ ਬੰਦੇ ਨੂੰ ਹੱਥ ਪਿਆ ਬਲੈਕਮੇਲਰ ਨੂੰ, ਤੇ ਇਹਨਾਂ ਦਾ ਕੰਮ ਹੈ। ਅਸੀਂ ਇਹਨਾਂ ਨੂੰ ਆ ਕੇ ਰਿਕੁਐਸਟ ਕਰਦੇ ਹਾਂ, ਜੋ ਬਣਦੀ ਕਾਰਵਾਈ ਉੱਤੇ ਕਰਨਗੇ।